ਸਤਿ ਸ਼੍ਰੀ ਅਕਾਲ ਦੋਸਤੋ। ਜਿਹੜੇ ਲੋਕਾਂ ਲਈ ਰਜਿਸਟਰੀਆਂ ਨੂੰ ਲੈ ਕੇ ਜੇ ਕਹੀਏ ਦਿੱਕਤ ਪਰੇਸ਼ਾਨੀ ਆ ਰਹੀ ਸੀ ਤੇ NOC ਨੂੰ ਲੈ ਕੇ ਰਜਿਸਟਰੀਆਂ ਨਹੀਂ ਹੋ ਰਹੀ ਸੀ, ਉਹਨਾਂ ਦੇ ਵਾਸਤੇ ਇੱਕ ਕਹਿ ਸਕਦੇ ਹਾਂ ਰਾਹਤ ਵਾਲੀ ਖਬਰ ਹੈ ਜਿਹੜੀ ਵਿਧਾਨ ਸਭਾ ਦੇ ਸੈਸ਼ਨ ਦੇ ਵਿੱਚੋਂ ਆ ਸਕਦੀ ਹੈ, ਕਿਉਂਕਿ ਪੰਜਾਬ ਦਾ ਜਿਹੜਾ ਪ੍ਰਾਪਰਟੀ ਅਪਾਰਟਮੈਂਟ ਰੈਗੂਲੇਸ਼ਨ ਐਕਟ ਹੈਗਾ ਜਿਹੜਾ 1995, ਉਹਦੇ 'ਚ ਸੋਧ ਕਰਨ ਦੀ ਤਿਆਰੀ ਸਰਕਾਰ ਨੇ ਕਰ ਲਈ ਹੈ, ਕਿਉਂਕਿ ਲੋਕਾਂ ਨੂੰ ਕਾਫੀ ਵੱਡੇ ਤੌਰ ਤੇ ਪਰੇਸ਼ਾਨੀ ਇਹ 'ਚ ਆ ਰਹੀ ਸੀਗੀ। ਉਹ 'ਚ 500 Gaj ਤੱਕ ਦੇ ਜਿਨ੍ਹਾਂ ਦੇ ਪਲਾਟ ਨੇਗੇ, ਉਹਨਾਂ ਨੂੰ ਰਾਹਤ ਦਿੱਤੀ ਜਾ ਸਕਦੀ ਹੈ। ਤੇ ਦੂਜੇ ਪਾਸੇ ਗੱਲ ਇਹ ਆ ਕਿ 31 ਜੁਲਾਈ 2024 ਤੱਕ ਜਿਨ੍ਹਾਂ ਦੇ ਪਲਾਟਾਂ ਦੀਆਂ ਖਰੀਦ ਫਰੋਖਤ ਹੋਈ ਆ, ਉਹਨਾਂ ਨੂੰ ਇਹ ਰਾਹਤ ਦਿੱਤੀ ਜਾਊ, ਯਾਨੀ ਕਿ ਲਗਭਗ ਹੁਣ ਤੱਕ ਦੇ ਸਾਰਿਆਂ ਨੂੰ। ਉਹਦੇ ਨਾਲ ਹੀ ਗੱਲ ਇਹ ਵੀ ਹੈ ਵੀ ਜਿਹੜੀ ਬਿਲਡਰਸ ਨੇਗੇ, ਉਹਨਾਂ ਦੇ ਵੀ ਸਖਤੀ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ, ਜਿਹ 'ਚ 25 ਲੱਖ ਤੋਂ ਲੈ ਕੇ 5 ਕਰੋੜ ਤੱਕ ਦਾ ਪਤਾ ਲੱਗ ਰਿਹਾ ਵੀ ਜੁਰਮਾਨਾ ਹੋ ਸਕਦਾ ਜਿਹੜੇ ਕੋਈ ਗਲਤ ਉਹ ਕਰਨਗੇ। ਦੂਜੇ ਪਾਸੇ ਇਹ ਵੀ ਹੈ ਵੀ ਸਖਤ ਸਜ਼ਾਵਾਂ ਜੇਲ੍ਹ ਤੱਕ ਕਰਨ ਦੀ ਵੀ ਹੈ ਜਿਹੜਾ ਉਹ 'ਚ ਪ੍ਰਾਵਧਾਨ ਹੈਗਾ, ਕਿਉਂਕਿ ਹੁਣ ਤੱਕ ਇਹਦੇ 'ਚ ਰਾਹਤ ਸਰਕਾਰ ਤਾਂ ਨਹੀਂ ਸੀ ਦੇ ਸਕਦੀ ਕਿਉਂਕਿ ਮਾਮਲਾ ਮਾਣਯੋਗ ਅਦਾਲਤ ਦੇ ਵਿੱਚ ਹੈ। ਤਾਂ ਕਾਨੂੰਨ ਦੇ ਵਿੱਚ ਹੀ ਹੁਣ ਸੋਧ ਹੈ ਜਿਹੜੀ ਤਿਆਰੀ ਸਰਕਾਰ ਨੇ ਕਰ ਲਈ ਹੈ ਕਰਨ ਦੀ। ਹੁਣ ਇਹਦੇ ਵਿੱਚ ਤੁਹਾਨੂੰ ਮੈਂ ਜੇ ਡਿਟੇਲ 'ਚ ਦੱਸਦਾ ਤਾਂ ਡਿਟੇਲ ਦੇ ਵਿੱਚ ਕਈ ਚੀਜ਼ਾਂ ਨੇ ਜਿਹੜੀਆਂ ਸਰਕਾਰ ਕਰਨ ਜਾ ਰਹੀ ਆ। ਉਹਦੇ ਵਿੱਚ ਇਹ ਹੈ ਕਿ ਇਸ ਬਿੱਲ ਦਾ ਜਿਹੜਾ ਪਹਿਲਾਂ ਤਾਂ ਉਦੇਸ਼ ਤੇ ਕਾਰਨ ਨੇ, ਵੇਰਵਾ ਜਿਹੜਾ ਉਹ ਲਿਖਿਆ ਹੋਇਆ ਹੈ, ਉਹ ਤੁਹਾਨੂੰ ਮੈਂ ਦੱਸਦਾ ਜਿਹੜਾ ਹੁਣ ਤੱਕ ਜਾਣਕਾਰੀ ਸਾਨੂੰ ਪਤਾ ਲੱਗ ਰਹੀ ਹੈ। ਉਹ 'ਚ ਲਿਖਿਆ ਹੈ ਕਿ ਪੰਜਾਬ ਅਪਾਰਟਮੈਂਟ ਅਤੇ ਪ੍ਰਾਪਰਟੀ ਰੈਗੂਲੇਸ਼ਨ ਐਕਟ 1995 ਨਵੀਆਂ ਕਲੋਨੀਆਂ ਦੇ ਸਥਾਪਨਾ, ਉਹਨਾਂ ਲਈ ਲਾਇਸੈਂਸ ਦੇਣ ਅਤੇ ਉਸ ਵਿੱਚ ਉਸਾਰੀ ਦੇ ਨਿਯਮ ਪ੍ਰਦਾਨ ਕਰਨਾ ਹੈ। ਅਣਅਧਿਕਾਰਤ ਕਲੋਨੀਆਂ ਦਾ ਜਿਹੜਾ ਫੈਲਾਅ ਨੂੰ ਰੋਕਣ ਅਤੇ ਐਕਟ ਦੀ ਜਿਹੜੀ ਪ੍ਰਾਵਧਾਨ ਨੇਗੇ ਤੇ ਨਿਰਦੇਸ਼ਾਂ ਨੂੰ ਅਨੁਕੂਲ ਬਣਾਉਣ ਦੇ ਲਈ Punjab Apartment and Property Regulation Act 1995 ਵਿੱਚ ਸਾਲ 2014 ਵਿੱਚ ਸੋਧ ਕੀਤੀ ਗਈ ਸੀ। ਹਾਲਾਂਕਿ ਉਕਤ ਸੋਧ ਨਾਲ ਰਾਜ ਵਿੱਚ ਅਣਅਧਿਕਾਰਤ ਕਲੋਨੀਆਂ ਨੂੰ ਨਿਯੰਤਰਿਤ ਕਰਨ ਦੇ ਬਜਾਏ ਛੋਟੇ ਪਲਾਟ ਧਾਰਕਾਂ ਨੂੰ ਵਿਕਰੀ ਇਕਰਾਰਨਾਮੇ ਤੇ ਰਜਿਸਟਰੀਆਂ ਲਈ NOC, ਬਿਜਲੀ ਕਨੈਕਸ਼ਨ ਆਦਿ ਪ੍ਰਾਪਤ ਕਰਨ ਦੇ ਵਿੱਚ ਬਹੁਤੇ ਮੁਸ਼ਕਲ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਲਈ ਛੋਟੇ ਜਿਹੜੇ ਪਲਾਟ ਹੋਲਡਰਾਂ ਨੂੰ ਰਾਹਤ ਦੇਣ ਦੇ ਲਈ ਦੇ ਨਾਲ ਨਾਲ ਗੈਰ ਕਾਨੂੰਨੀ ਕੋਲੋਨਾਈਜ਼ਰ ਤੇ ਵੀ ਸਖਤੀ ਨੂੰ ਲਾਗੂ ਕੀਤਾ ਜਾਣਾ ਚਾਹੀਦਾ ਹੈ। ਇਹ ਜਿਹੜਾ ਇੱਕ ਉਹਨਾਂ ਨੇ ਵੇਰਵਾ ਰੱਖਿਆ, ਉਹਦੇ ਵਿੱਚ ਇਹ ਵੀ ਇਹਨਾਂ ਨੇ ਦੱਸਿਆ ਵੀ ਇਸ ਲਈ ਪੰਜਾਬ ਅਪਾਰਟਮੈਂਟ ਨੂੰ ਪ੍ਰਾਪਰਟੀ ਰੈਗੂਲੇਸ਼ਨ ਬਿੱਲ 2024 ਨੂੰ ਆਮ ਲੋਕਾਂ ਨੂੰ ਆਪਣੇ ਪਲਾਟਾਂ ਦੀ ਰਜਿਸਟ੍ਰੇਸ਼ਨ ਵਿੱਚ ਪੇਸ਼ ਆ ਰਹੀ ਮੁਸ਼ਕਲਾਂ ਨੂੰ ਦੂਰ ਕਰਨਾ ਅਤੇ ਅਣਅਧਿਕਾਰਤ ਕਲੋਨੀਆਂ ਤੇ ਵਿਕਾਸ ਅਤੇ ਉਸਾਰੀ ਤੇ ਰੋਕ ਲਾਉਣ ਦੇ ਨੂੰ ਲੈ ਕੇ ਅਪਰਾਧੀਆਂ ਨੂੰ ਜੁਰਮਾਨੇ ਅਤੇ ਸਜ਼ਾਵਾਂ ਵਿਵਸਥਾ ਨੂੰ ਲਾਗੂ ਕਰਨ ਦੇ ਲਈ ਜਿਹੜੀ ਪੰਜਾਬ ਅਪਾਰਟਮੈਂਟ ਅਤੇ ਪ੍ਰਾਪਰਟੀ ਰੈਗੂਲੇਸ਼ਨ ਐਕਟ 1995 ਵਿੱਚ ਕੁਝ ਸੋਧਾਂ ਪ੍ਰਭਾਵਿਤ ਕੀਤੀਆਂ ਗਈਆਂ ਨੇਗੀਆਂ। ਹੁਣ ਇਹ ਸਾਰੀ ਚੀਜ਼ਾਂ ਨੇਗੀਆਂ। ਉਹਦੇ ਵਿੱਚ ਗੱਲ ਇਹ ਵੀ ਹੈ, ਕਹਿ ਸਕਦੇ ਹਾਂ ਵੀ ਜਿਹੜੀ ਇੱਕ ਤਾਂ ਇਹਨਾਂ ਨੇ ਰੱਖਿਆ ਵੀ 31 ਜੁਲਾਈ ਤੱਕ ਜਿਨ੍ਹਾਂ ਦੇ ਪਲਾਟ ਨੇ ਤੇ 500 Gaj ਤੱਕ ਦੇ ਨੇਗੇ, ਉਹਨਾਂ ਨੂੰ ਰਾਹਤ ਮਿਲੂਗੀ। ਇਹ ਵੀ ਕਿਹਾ ਜਾ ਸਕਦਾ ਵੀ ਜਿਵੇਂ ਹੁਣ ਤੱਕ ਲਗਾਤਾਰ ਕਾਨੂੰਨੀ ਤੌਰ ਦੇ ਉੱਤੇ ਇਹਦੇ ਵਿੱਚ ਜਿਹੜੀਆਂ ਅੜਚਨਾਂ ਸੀਗੀਆਂ, ਉਹਨੂੰ ਸਰਕਾਰ ਕੋਸ਼ਿਸ਼ ਕਰ ਰਹੀ ਆ। ਲੰਘੀ 14 ਨੂੰ ਜਿਹੜੀ ਕੈਬਨਿਟ ਮੀਟਿੰਗ ਹੋਈ ਸੀ, ਉਹਦੇ 'ਚ ਵੀ ਇਹਨੂੰ ਪ੍ਰਵਾਨਗੀ ਦਿੱਤੀ ਗਈ ਸੀ। ਹੁਣ ਕੁੱਲ ਮਿਲਾ ਕੇ ਇਹ ਆ ਵੀ ਆਉਂਦੇ ਦਿਨਾਂ ਦੇ ਵਿੱਚ ਲੋਕਾਂ ਲਈ ਵੱਡੀ ਰਾਹਤ ਹੋ ਸਕਦੀ ਹੈ ਜੇਕਰ ਪੰਜਾਬ ਵਿਧਾਨ ਸਭਾ ਦੇ ਵਿੱਚ ਇਹ ਬਿੱਲ ਲਿਆਂਦਾ ਜਾਂਦਾ ਤੇ ਇਹ ਪਾਸ ਹੋ ਜਾਂਦਾ, ਕਿਉਂਕਿ ਹੁਣ ਤੱਕ ਜਿਹੜੀ ਸੂਤਰਾਂ ਦੇ ਹਵਾਲੇ ਤੋਂ ਸਾਨੂੰ ਜਾਣਕਾਰੀ ਮਿਲ ਰਹੀ ਹੈ ਕਿ ਬਿੱਲ ਦਾ ਜਿਹੜਾ ਖਰੜਾ ਤਿਆਰ ਹੋ ਗਿਆ, ਜਿਹਦੀ ਕਾਪੀ ਹੈਗੀ ਕਈ ਮੀਡੀਆ ਹਾਊਸ ਸਾਹਮਣੇ ਰੱਖ ਚੁੱਕੇ ਨੇ। ਦੂਜੇ ਪਾਸੇ ਇਹ ਵੀ ਹੈ ਵੀ ਸਰਕਾਰ ਦੀ ਵੀ ਇਹ ਮਨਸ਼ਾ ਵੀ ਜਿਹੜੇ ਲੋਕ ਲਗਾਤਾਰ ਪਰੇਸ਼ਾਨ ਹੋ ਰਹੇ ਨੇ, ਉਹਨਾਂ ਨੂੰ ਹੈ ਜਿਹੜੀ ਉਹ ਰਾਹਤ ਦਿੱਤੀ ਜਾ ਸਕੇ। ਇਸ ਕਰਕੇ ਸਾਂਝੀ ਕਰ ਲਓ ਇੱਕ ਦੂਜੇ ਦੇ ਨਾਲ, ਜਿਨ੍ਹਾਂ ਦੀ ਰਜਿਸਟਰੀਆਂ ਹੁਣ ਤੱਕ ਨਹੀਂ ਹੋਈਆਂ ਹੈਗੀਆਂ, NOC ਕਰਕੇ ਦਿੱਕਤਾਂ ਆਈਆਂ ਨੇਗੀਆਂ, ਆਉਂਦੇ ਦਿਨ ਉਹਨਾਂ ਲਈ ਸੁਖਾਲੇ ਹੋ ਸਕਦੇ ਨੇਗੇ।